ਸਤਿ ਸ੍ਰੀ ਅਕਾਲ ਜੀ। punjabiya da tadka YouTube channel ਵਿੱਚ ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਅੱਜ ਮੈਂ ਤੁਹਾਡੇ ਵਾਸਤੇ ਇੱਕ ਹੈਲਥੀ ਰੈਸਪੀ ਲੈ ਕੇ ਆਇਆ। ਉਸ ਰੈਸਪੀ ਦਾ ਨਾਮ ਹੈ ਜੀ ਵੈਜੀਟੇਬਲ ਓਟਸ ਦਾ ਚਿੱਲਾ। ਇਹਦੇ ਵਿੱਚ ਆਪਾਂ ਸਬਜ਼ੀਆਂ ਪਾ ਕੇ ਓਟਸ ਦਾ ਚਿੱਲਾ ਬਣਾਵਾਂਗੇ। ਉਸ ਨੂੰ ਬਣਾਉਣ ਵਾਸਤੇ ਇੱਥੇ ਮੈਂ ਇੱਕ ਬੋਲ ਦੇ ਕਰੀਬ ਓਟਸ ਲਿਆ ਤੇ ਆਪਾਂ ਚਮਚ ਡੇਢ ਚਮਚ ਇਸ ਦੇ ਵਿੱਚ ਵੇਸਣ ਦਾ ਵੀ ਉਪਯੋਗ ਕਰਾਂਗੇ ਤੇ ਕੁਛ ਹਰਾ ਧਨੀਆ ਲਿਆ, ਦੋ ਤਿੰਨ ਹਰੀਆਂ ਮਿਰਚਾਂ, ਛੋਟਾ ਜਿਹਾ ਪੀਸ ਗਾਜਰ ਦਾ ਲਿਆ, ਇੱਕ ਮੈਂ ਪਿਆਜ਼ ਲਿਆ ਤੇ ਇੱਥੇ ਮੈਂ ਅੱਧੇ ਇੰਚ ਦੇ ਕਰੀਬ ਅਦਰਕ ਲਿਆ, ਇੱਕ ਸ਼ਿਮਲਾ ਮਿਰਚ ਤੇ ਇੱਕ ਟਮਾਟਰ। ਜੇ ਲੋੜ ਪਈ ਤਾਂ ਆਪਾਂ ਟਮਾਟਰ ਇੱਕ ਦੀ ਜਗ੍ਹਾ ਤੇ ਦੋ ਕਰ ਦਾਂਗੇ। ਤੇ ਆਓ ਆਪਾਂ ਸ਼ਿਮਲਾ ਮਿਰਚ, ਟਮਾਟਰ, ਪਿਆਜ਼, ਇਹ ਸਾਰੀਆਂ ਜਿੰਨੀਆਂ ਵੀ ਵੈਜੀਟੇਬਲ ਹੈ ਇਹਨੂੰ ਆਪਾਂ ਚੋਪਰ ਦੇ ਵਿੱਚ ਪਾ ਕੇ ਚੋਪ ਕਰ ਲੈਂਦੇ ਹਾਂ ਤੇ ਫਿਰ ਮੈਂ ਤੁਹਾਨੂੰ ਅਗਲੀ ਕਾਰਵਾਈ ਦੱਸਦੇ ਹਾਂ। ਓਟਸ ਦਾ ਚਿੱਲਾ ਬਣਾਉਣ ਵਾਸਤੇ ਇੱਥੇ ਮੈਂ ਇੱਕ ਕੱਚ ਦੀ ਬੋਲ ਲੈ ਲਈ ਹੈ। ਇਹਦੇ ਵਿੱਚ ਮੈਂ ਸਾਰੇ ਓਟਸ ਪਾ ਦਿੰਦਾ ਤੇ ਜਿਹੜੀਆਂ ਆਪਾਂ ਸਬਜ਼ੀਆਂ ਮੈਂ ਚੋਪਰ 'ਚ ਚੋਪ ਕਰਕੇ ਰੱਖੀਆਂ ਇਹ ਵੀ ਸਾਰੀਆਂ ਆਪਾਂ ਪਾ ਦਿੰਦੇ ਹਾਂ। ਹੁਣ ਇੱਥੇ ਆਪਾਂ ਬੇਸਿਕ ਮਸਾਲੇ ਇਹਦੇ ਵਿੱਚ ਐਡ ਕਰਾਂਗੇ। ਇੱਥੇ ਮੈਂ ਇੱਕ ਚਮਚ ਪਿੰਕ ਸਾਲਟ ਪਾ ਰਿਹਾ ਜੀ ਤੇ ਥੋੜ੍ਹੀ ਜਿਹੀ ਮੈਂ ਇਹਦੇ 'ਚ ਕਸੂਰੀ ਮੇਥੀ ਵੀ ਪਾਵਾਂਗਾ। ਮੇਥੀ ਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਉਂਦਾ। ਇਹ ਭੁੰਨੀ ਨਹੀਂ ਹੋਈ ਕਸੂਰੀ ਮੇਥੀ। ਤੇ ਇਹਦੇ ਵਿੱਚ ਇੱਕ ਚਮਚ ਦੇ ਕਰੀਬ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਧਨੀਆ ਪਾਊਡਰ, ਵਨ ਫੋਰ ਚਮਚ ਗਰਮ ਮਸਾਲਾ। ਠੰਡ ਹੈ ਥੋੜ੍ਹਾ ਗਰਮ ਮਸਾਲਾ ਠੀਕ ਰਹਿੰਦਾ ਇਹਦੇ ਵਿੱਚ। ਵਨ ਫੋਰ ਚਮਚ ਹੀ ਹਲਦੀ ਦਾ, ਵਨ ਫੋਰ ਚਮਚ ਹੀ ਭੁੰਨਿਆ ਜੀਰਾ। ਭੁੰਨੇ ਜੀਰੇ ਦਾ ਟੇਸਟ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਥੋੜ੍ਹੀ ਜਿਹੀ ਮੈਂ ਹੱਥ ਨਾਲ ਕਰਸ਼ ਕਰਕੇ ਅਜਵਾਇਣ ਪਾਵਾਂਗਾ, ਕਿਉਂਕਿ ਅਜਵਾਇਣ ਮੈਂ ਤਕਰੀਬਨ ਹਰ ਸਬਜ਼ੀ ਦੇ ਵਿੱਚ ਜਾਂ ਕੋਈ ਵੀ ਚੀਜ਼ ਬਣਾਈਏ ਤਾਂ ਉਹਨੂੰ ਪਾਉਂਦੇ ਹਾਂ ਅਤੇ ਉਹਨੂੰ ਹੱਥਾਂ ਨਾਲ ਐਸੇ ਤਰ੍ਹਾਂ ਕਰਸ਼ ਕਰ ਲੈਂਦੇ ਹਾਂ ਅਤੇ ਉਹਦਾ ਫਲੇਵਰ ਹੈ ਜਿਹੜਾ ਉਹ ਹੋਰ ਜ਼ਿਆਦਾ ਇਨਹਾਂਸ ਹੋ ਜਾਂਦਾ ਹੈ। ਥੋੜ੍ਹੀ ਜਿਹੀ ਹਿੰਗ, ਵਨ ਫੋਰ ਚਮਚ ਤੋਂ ਵੀ ਘੱਟ ਹਿੰਗ ਦਾ ਫਲੇਵਰ ਹੈ ਜਿਹੜਾ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਅਤੇ ਇੱਥੇ ਮੈਂ ਇੱਕ ਕੜਛੀ ਵੇਸਣ, ਕਿਉਂਕਿ ਓਟਸ ਦੇ ਵਿੱਚ ਜਿਹੜਾ ਗਲੂਟਨ ਫਰੀ ਹੁੰਦਾ, ਥੋੜ੍ਹੀ ਕੁ ਉੱਤੇ ਹੋਰ ਪਾ ਦਿੱਤੀ ਹੈ। ਤਾਂ ਇਹ ਦੋਸਤੋ ਬਣਾਉਣ ਵਿੱਚ ਔਖਾਈ ਹੁੰਦੀ ਹੈ ਇਹਨੂੰ, ਇਸ ਕਰਕੇ ਮੈਂ ਇਹਦੇ ਵਿੱਚ ਵੇਸਣ ਜ਼ਰੂਰ ਪਾਇਆ। ਅਤੇ ਜਿਹੜਾ ਹਰਾ ਧਨੀਆ ਸੀ ਕੱਟ ਕੇ ਉਹ ਵੀ ਬਰੀਕ ਬਰੀਕ ਮੈਂ ਸਾਰਾ ਪਾ ਦਿੱਤਾ ਹੈ। ਇੱਕ ਵਾਰ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ।
ਫਿਰ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਸ ਦਾ ਘੋਲ ਤਿਆਰ ਕਰ ਲਾਂਗੇ। ਇੱਕ ਬੋਲ ਤੋਂ ਦੋਸਤੋ ਤੁਹਾਡੇ ਛੇ ਤੋਂ ਸੱਤ ਚਿੱਲੇ ਬਣ ਜਾਂਦੇ ਆ। ਜੇ ਤੁਸੀਂ ਇਹਦੇ ਵਿੱਚ ਦਹੀਂ ਪਾਉਣਾ ਚਾਹੁੰਦੇ ਹੋ ਤਾਂ ਦਹੀਂ ਵੀ ਪਾ ਸਕਦੇ ਹੋ, ਪਰ ਦਹੀਂ ਦੇ ਨਾਲ ਖਾਧਾ ਜਾਂਦਾ ਤਾਂ ਫਿਰ ਦਹੀਂ ਵਿੱਚ ਨਹੀਂ ਪਾਉਣੀ ਚਾਹੀਦੀ। ਅਤੇ ਮੈਂ ਇਸ ਦੇ ਨਾਲ ਦਹੀਂ ਸਰਵ ਕਰਾਂਗਾ ਅਤੇ ਇਸ ਕਰਕੇ ਮੈਂ ਦਹੀਂ ਨਹੀਂ ਪਾ ਰਿਹਾ। ਹੁਣ ਜਿਸ ਬੋਲ ਦੇ ਵਿੱਚ ਆਪਾਂ ਸਾਰੀਆਂ ਸਬਜ਼ੀਆਂ ਨੂੰ ਮਿਕਸ ਕੀਤਾ, ਚੋਪ ਕੀਤਾ, ਉਹਦੇ ਵਿੱਚ ਹੀ ਮੈਂ ਪਾਣੀ ਪਾ ਲਿਆ ਤਾਂ ਕਿ ਸਾਰੀਆਂ ਸਬਜ਼ੀਆਂ ਵੀ ਇਹਦੇ ਵਿੱਚ ਆ ਜਾਣ। ਦੇਖਦੇ ਹਾਂ ਜੇ ਪਾਣੀ ਹੋਰ ਚਾਹੀਦਾ ਹੋਏਗਾ ਤਾਂ ਆਪਾਂ ਹੋਰ ਪਾਵਾਂਗੇ, ਕਿਉਂਕਿ ਓਟਸ ਪਾਣੀ ਨਾਲ ਦੀ ਨਾਲ ਪੀ ਲੈਂਦਾ ਹੁੰਦਾ। ਉਹਨਾਂ ਨੂੰ ਥੋੜ੍ਹਾ ਕੁ ਪਾਣੀ ਪਾ ਕੇ ਅਤੇ ਘੋਲ ਦੀ ਥਿਕਨੈਸ ਮੈਂ ਤੁਹਾਨੂੰ ਦੱਸਦਾ, ਅਤੇ ਇਹਨੂੰ ਰੈਸਟ 'ਤੇ ਰੱਖਣਾ ਜ਼ਰੂਰੀ ਹੁੰਦਾ। ਇਹਨੂੰ ਪੰਜ ਤੋਂ ਸੱਤ ਮਿੰਟ ਲਈ ਰੈਸਟ 'ਤੇ ਰੱਖ ਦਾਂਗੇ, ਫਿਰ ਮੈਂ ਤੁਹਾਨੂੰ ਮਿਲਦਾ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਮੈਂ ਓਟਸ ਦੇ ਵਿੱਚ ਪਾਣੀ ਹੋਰ ਪਾ ਕੇ ਅਤੇ ਇਸ ਦੇ ਘੋਲ ਨੂੰ ਪ੍ਰੋਪਰ ਬਣਾ ਲਿਆ। ਜ਼ਿਆਦਾ ਪਤਲਾ ਨਹੀਂ ਕਰਨਾ ਹੁੰਦਾ, ਕਿਉਂਕਿ ਓਟਸ ਦੇ ਵਿੱਚ ਬਾਈਂਡਿੰਗ ਲਿਆਉਣੀ ਬੜੀ ਮੁਸ਼ਕਲ ਹੁੰਦੀ ਹੈ ਅਤੇ ਬੇਸਣ ਪਾਇਆ ਤਾਂ ਹੈ, ਜੇ ਜ਼ਿਆਦਾ ਪਤਲਾ ਹੋਏਗਾ ਤਾਂ ਫਿਰ ਵਿੱਚੋਂ ਕਰੈਕਸ ਆ ਜਾਂਦੇ ਆ। ਇਹਨੂੰ ਪੰਜ ਤੋਂ ਸੱਤ ਮਿੰਟ ਰੈਸਟ 'ਤੇ ਰੱਖ ਲਿਆ ਅਤੇ ਆਓ ਹੁਣ ਆਪਾਂ ਚਿੱਲੇ ਦੀ ਤਿਆਰੀ ਕਰਦੇ ਹਾਂ। ਮੈਂ ਨੋਨ ਸਟਿਕ ਤਵੇ ਦਾ ਯੂਜ਼ ਕਰ ਰਿਹਾ। ਤਵਾ ਮੈਂ ਗੈਸ 'ਤੇ ਰੱਖ ਦਿੱਤਾ ਅਤੇ ਗੈਸ ਨੂੰ ਬਾਲ ਦਿੱਤਾ। ਗਰਮ ਹੋ ਰਿਹਾ ਤਵਾ ਆਪਣਾ, ਤਾਂ ਉਹਨੇ ਦਿਨ ਮੈਂ ਥੋੜ੍ਹੇ ਕੁ ਓਟਸ ਨੂੰ ਚੰਗੀ ਤਰ੍ਹਾਂ ਫੈਂਟਾ ਮਾਰ ਲੈਂਦਾ ਤਾਂ ਕਿ ਨਮਕ ਮਿਰਚ ਆਪਣਾ ਪ੍ਰੋਪਰ ਮਿਕਸ ਹੋ ਜਾਏ। ਹੁਣ ਇੱਥੇ ਆਪਾਂ ਥੋੜ੍ਹਾ ਜਿਹਾ ਘਿਓ ਲਾ ਕੇ ਅਤੇ ਤਵੇ ਨੂੰ ਗਰੀਸ ਕਰਦੇ ਹਾਂ। ਦੋ ਕੜਛੀਆਂ ਦੇ ਕਰੀਬ ਪਾ ਕੇ ਅਤੇ ਇਹਨੂੰ ਆਰਾਮ ਦੇ ਨਾਲ ਫਲੈਟ ਕਰਦੇ ਜਾਓ। ਥੋੜ੍ਹਾ ਥੋੜ੍ਹਾ ਕੜਛੀ ਨਾਲ ਟੈਪ ਕਰਦੇ ਜਾਓਗੇ ਅਤੇ ਇਹ ਪਤਲਾ ਹੁੰਦਾ ਜਾਏਗਾ। ਆਪਣੇ ਚਿੱਲਾ ਕਹਿ ਦਿੰਦੇ ਆ ਅਤੇ ਅੰਗਰੇਜ਼ ਲੋਕ ਇਹਨਾਂ ਨੂੰ ਕੇਕ ਕਹਿ ਦਿੰਦੇ ਆ, ਪੈਨ ਕੇਕ। ਗੈਸ ਦੀ ਫਲੇਮ ਨੂੰ ਤੁਸੀਂ ਬਿਲਕੁਲ ਸਲੋ ਰੱਖਣਾ। ਥੋੜ੍ਹਾ ਕੁ ਮੈਂ ਘਿਓ ਉੱਪਰ ਲਗਾ ਦੇਣਾ ਅਤੇ ਥੋੜ੍ਹਾ ਕੁ ਇਹਦੇ ਸਾਈਡਾਂ 'ਤੇ ਪਾ ਦਿੰਦੇ ਹਾਂ।
ਹੁਣ ਆਪਾਂ ਕਿਸੇ ਵੀ ਕੜਾਹੀ ਦਾ ਢੱਕਣ ਲੈ ਕੇ ਤੇ ਇਸ ਨੂੰ ਢੱਕ ਦਿੰਦੇ ਹਾਂ। ਢੱਕਣ ਨਾਲ ਇਹ ਫਾਇਦਾ ਹੁੰਦਾ ਕਿ ਜਿਹੜਾ ਤੁਹਾਡਾ ਚਿੱਲਾ ਹੈ ਉਹ ਉੱਪਰੋਂ ਵੀ ਪੱਕ ਜਾਂਦਾ ਹੈ। ਇੱਕ ਅੱਧਾ ਮਿੰਟ ਇਹਨੂੰ ਇੱਕ ਸਾਈਡ ਤੇ ਪੱਕਣ ਦਾਂਗੇ, ਫਿਰ ਆਪਾਂ ਪਲਟਾਂਗੇ। ਸੋ ਓਟਸ ਪੱਕਣ ਦੀ ਨਿਸ਼ਾਨੀ ਇਹ ਹੁੰਦੀ ਹੈ ਕਿ ਸ਼ੀਸ਼ੇ ਦੇ ਉੱਪਰ ਮੋਇਸਚਰ ਆ ਜਾਂਦਾ। ਦੇਖੋ, ਇਹ ਸਾਈਡਾਂ ਤੋਂ ਮੋਇਸਚਰ ਹੈ ਜਿਹੜਾ ਇਹ ਜਲ ਰਿਹਾ ਤੇ ਗੈਸ ਦੀ ਫਲੇਮ ਨੂੰ ਮੈਂ ਮੀਡੀਅਮ ਕੀਤਾ ਸੀ। ਹੁਣ ਆਪਾਂ ਇਸ ਨੂੰ ਥੋੜ੍ਹਾ ਪਲਟੀ ਮਾਰਦੇ ਹਾਂ। ਦੇਖੋ ਕਿੰਨਾ ਪਾਣੀ ਹੈ। ਇੱਕ ਵਾਰੀ ਸਾਰੇ ਚਿੱਲੇ ਨੂੰ ਦੇਖੋ ਆਪਣਾ ਕਿੰਨਾ ਵਧੀਆ ਚਿੱਲਾ ਬਣਿਆ। ਹੁਣ ਗੈਸ ਦੀ ਫਲੇਮ ਨੂੰ ਥੋੜ੍ਹਾ ਕੁ ਮੀਡੀਅਮ ਕਰ ਦਾਂਗੇ ਤੇ ਇਸ ਨੂੰ ਫਿਰ ਢੱਕ ਦਿੰਦੇ ਹਾਂ। ਢੱਕਣ ਨਾਲ ਦੋਨਾਂ ਪਾਸੇ ਸੇਕ ਹੈ ਜਿਹੜਾ ਪ੍ਰੋਪਰ ਲੱਗਦਾ। ਇਹ ਟੈਕਨੀਕ ਚਿੱਲੇ ਦੀ ਹੁੰਦੀ ਹੈ। ਚਿੱਲਾ ਤਕਰੀਬਨ ਆਪਣਾ ਪੱਕ ਚੁੱਕਾ ਹੈ, ਕਿਉਂਕਿ ਮੋਇਸਚਰ ਸਾਰਾ ਉੱਡ ਗਿਆ ਸੀ। ਤੇ ਹੁਣ ਆਪਾਂ ਇਸ ਨੂੰ ਪਲਟ ਕੇ ਚੈੱਕ ਕਰਦੇ ਹਾਂ ਇੱਕ ਅੱਧੇ ਮਿੰਟ ਵਾਸਤੇ। ਤੋਂ ਓਟਸ ਹੈ ਜਿਹੜਾ ਇਹ ਗਲੂਟਨ ਫ੍ਰੀ ਹੁੰਦੇ ਆ ਤੇ ਸ਼ੂਗਰ ਵਾਲਿਆਂ ਵਾਸਤੇ ਓਟਸ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਫਾਇਦਾ ਕਰਦਾ ਹੈ। ਤੇ ਵਿੱਚ ਮਿਕਸ ਵੈਜੀਟੇਬਲ ਪਾਈਆਂ ਆਪਾਂ ਤੇ ਇਹ ਹੋਰ ਵੀ ਜ਼ਿਆਦਾ ਹੈਲਥੀ ਹੁੰਦੀਆਂ ਨੇ ਸਰੀਰ ਵਾਸਤੇ। ਤੇ ਸ਼ੂਗਰ ਵਾਲਿਆਂ ਵਾਸਤੇ ਇਹ ਓਟਸ ਦਾ ਜਿਹੜਾ ਸੇਵਨ ਹੈ ਇਹ ਬਹੁਤ ਵਧੀਆ। ਚਿੱਲਾ ਆਪਣਾ ਤਿਆਰ ਹੋ ਚੁੱਕਾ ਹੈ ਤੇ ਆਓ ਆਪਾਂ ਉਹਨੂੰ ਸਰਵ ਕਰਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਓਟਸ ਦਾ ਚਿੱਲਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਇਸ ਨੂੰ ਆਪਾਂ ਦਹੀਂ ਦੇ ਨਾਲ ਪਰੋਸਿਆ ਹੈ ਤੇ ਦਹੀਂ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ, ਨਮਕ ਔਰ ਪੁਦੀਨਾ, ਸੁੱਕਿਆ ਹੋਇਆ ਪੁਦੀਨਾ ਇਹ ਪਾਇਆ ਹੈ। ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਇਸੇ ਤਰ੍ਹਾਂ ਦੀ ਵਧੀਆ ਵਧੀਆ ਰੈਸਪੀਜ਼ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਇਸ ਦੇ ਨਾਲ ਮੇਰਾ ਇੱਕ ਹਿੰਦੀ ਚੈਨਲ ਵੀ ਹੈ ਜਿਸ ਦਾ ਨਾਮ ਹੈ ਵਿਸ਼ਨੂੰ ਕਿਚਨ, ਤੇ ਉਸ ਤੇ ਵੀ ਜਾ ਕੇ ਤੁਸੀਂ ਉਸ ਨੂੰ ਵੀ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਬਹੁਤ ਸਾਰੀਆਂ ਰੈਸਪੀਜ਼ ਉਸ ਚੈਨਲ ਦੇ ਵਿੱਚ ਵੀ ਮੈਂ ਪਾਉਂਦਾ ਰਹਿੰਦਾ ਹਾਂ। ਸਤਿ ਸ੍ਰੀ ਅਕਾਲ ਜੀ।